ਭਗਵਾਨ ਕੀ ਬੰਮ ਬੰਮ
ਜੈ। ਭੋਲੇ।
ਜੈ ਸ਼੍ਰੀ ਰਾਮ, ਜੈ ਮਹਾਕਾਲ।
ਜੈ ਮਹਾਕਾਲ।
ਮੈਂ ਖੁਸ਼ਹਾਲ ਸ਼ਰਮਾ ਗੌਰਵ। ਸਭ ਤੋਂ ਪਹਿਲੇ ਆਪ ਸਭ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਹੋਵੇ ਔਰ ਕੱਲ ਆਪ ਸਭ ਸ਼ਹਿਰ ਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਨੀ ਚਾਹਾਂਗਾ ਕਿ ਕੱਲ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਗਿਆਰ੍ਹਵੀਂ ਸ਼ੋਭਾ ਯਾਤਰਾ ਸ਼ਿਵਰਾਤਰੀ ਤੋਂ ਇੱਕ ਦਿਨ ਪਹਿਲੇ ਜਿਹੜੀ ਕੱਢੀ ਜਾਂਦੀ ਹੈ ਔਰ ਕੱਲ ਜਿਹੜੀ ਮੰਗਲਵਾਰ ਪੱਚੀ ਤਰੀਕ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਬਟਾਲਾ ਰੋਡ ਗਲੀ ਬਾਂਕੇ ਬਿਹਾਰੀ ਨੀਅਰ ਪੰਨਾ ਮਿਲ ਦੇ ਲਾਗੋਂ ਸ਼ੁਰੂ ਹੋਏਗੀ ਔਰ ਹੁੰਦੀ ਹੋਈ ਪੂਰੇ ਬਾਜ਼ਾਰ ਦੇ ਵਿੱਚ ਬਟਾਲਾ ਰੋਡ, ਬੋਹੜ ਵਾਲਾ ਸ਼ਿਵਾਲਾ, ਗੋਪਾਲ ਮੰਦਰ ਵਾਲਾ ਬਾਜ਼ਾਰ ਔਰ ਸਾਰੇ ਸਮਾਪਤੀ ਜਿਹੜੀ ਬਟਾਲਾ ਰੋਡ ਸ਼ਿਵਮ ਪਬਲਿਕ ਸਕੂਲ ਤੋਂ ਸਮਾ- ਸਮਾਪਤੀ ਹੋਏਗੀ। ਮੇਰੀ ਆਪ ਸਭ ਸ਼ਹਿਰ ਵਾਸੀਆਂ ਦੇ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਕੱਲ ਸ਼ੋਭਾ ਯਾਤਰਾ ਦੇ ਵਿੱਚ ਪਹੁੰਚ ਕੇ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਓ ਅਤੇ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ, ਜੈ ਮਹਾਕਾਲ।
ਜੈ ਮਹਾਕਾਲ।